ਸਾਧ ਸੰਗਤ, ਮੈਂ ਨਾ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਬਈ ਜਿਹੜੇ ਇਹ ਲੀਡਰ ਹੈ ਨਾ, ਜਿਨ੍ਹਾਂ ਪਿੱਛੇ ਤੁਸੀਂ ਗਲੀਆਂ 'ਚ ਲੜਦੇ ਹੋ, ਇਹ ਆਪ ਇਕੱਠੇ ਐ। ਮੇਰੇ ਸਾਹਮਣੇ ਪਾਰਲੀਮੈਂਟ ਦੇ ਵਿੱਚ ਜਦੋਂ ਤਾਂ ਝਾੜੂ ਵਾਲਿਆਂ ਨੇ ਸਹੁੰ ਚੱਕੀ ਹੈ ਤਾਂ ਕਾਂਗਰਸ ਵਾਲੇ ਖਿੜਖਿੜ ਤਾੜੀਆਂ ਮਾਰਦੇ ਸੀ। ਜਦੋਂ ਕਾਂਗਰਸ ਵਾਲਿਆਂ ਨੇ ਸਹੁੰ ਚੱਕੀ ਹੈ ਤਾਂ ਉਦੋਂ ਝਾੜੂ ਵਾਲੇ ਮਾਰਦੇ ਸੀ। ਉਹ ਆਪ ਇਕੱਠੇ ਐ ਤੇ ਤੁਹਾਡੇ ਸਿਰ ਪੜਵਾਉਂਦੇ ਆ ਗਲੀਆਂ 'ਚ। ਇੱਕ ਪਾਰਟੀ ਬਾਜੀ ਨਾਲ ਜੁੜੇ ਹੋਏ ਹੋ, ਠੀਕ ਹੋ, ਚਲੋ ਜੁੜਨਾ ਵੀ ਚਾਹੀਦਾ ਹੈ, ਪਰ ਉਸ ਗੱਲ ਨੂੰ ਦੁਸ਼ਮਣੀ 'ਚ ਨਾ ਬਦਲੋ, ਉਸ ਨੂੰ ਦੁਸ਼ਮਣੀ 'ਚ ਨਾ ਬਦਲੋ, ਮਿਲਣ ਵਰਤਨ ਸਾਰਿਆਂ ਨਾਲ ਰੱਖੋ। ਆਪਾਂ ਇਹ ਗੱਲਾਂ ਨੂੰ ਸਮਝਣ ਦੀ ਲੋੜ ਹੈ। ਇੱਕ ਦੂਜੇ ਦੇ ਤਾਂ ਉਹ ਕੁੜੀਆਂ ਵਿਆਹ ਦਿੰਦੇ ਆ, ਮੁੰਡੇ ਵਿਆਹ ਦਿੰਦੇ ਆ, ਤੁਹਾਡੇ ਕੋਲੇ ਆ ਕੇ ਉਰੇ ਪ੍ਰੋਗਰਾਮ ਕਰਕੇ ਜਿਵੇਂ ਮੈਂ ਐ, ਉਹਨੇ ਐ ਕੀਤਾ, ਦੂਜੀ ਪਾਰਟੀ ਵਾਲੇ ਨੇ ਐ ਕੀਤਾ, ਤੁਹਾਡੇ ਵਰਗੇ ਉਰੇ ਘੁਰ ਕੇ ਚਲੇ ਜਾਂਦੇ ਆ, ਸਾਲੇ ਬਾਦਲਾਂ ਵਾਲੇ ਜਾਂਦੇ ਹੀ ਢਾਹ ਲੈਣੇ ਆ ਬਈ ਸਾਡੇ ਪ੍ਰਧਾਨ ਨੂੰ ਐ ਕਿਹਾ, ਕਾਂਗਰਸ ਵਾਲੇ ਢਾਹ ਲੈਣੇ ਆ, ਜਾਂਦੇ ਹੀ ਝਾੜੂ ਵਾਲੇ ਢਾਹ ਲੈਣੇ ਆ। ਇਹਦੇ ਵਿੱਚ ਤੁਹਾਡਾ ਨੁਕਸਾਨ ਹੈ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੈ। ਪਰਚੇ ਪੈਣੇ ਤੁਹਾਡੇ ਤੇ ਪੈਣੇ ਆ, ਉਹ ਤਾਂ ਘਰੇ ਬੈਠੇ ਆ। ਇਹ ਗੱਲਾਂ ਨੂੰ ਸਾਰੀਆਂ ਨੂੰ ਸਮਝਣ ਦੀ ਲੋੜ ਹੈ। ਆਪਸ 'ਚ ਪਿੰਡ ਦੇ ਵਿੱਚ ਮਿਲ ਕੇ ਰਿਹਾ ਕਰੋ, ਕਿਸੇ ਲੀਡਰਾਂ ਪਿੱਛੇ ਸਿਰ ਪੜਾਉਣ ਦੀ ਲੋੜ ਨਹੀਂ ਹੈ, ਚਾਹੇ ਮੈਂ ਹੀ ਹੈ। ਕਿਸੇ ਮਗਰ ਨਾ ਲੱਗੋ, ਲੱਗੋ ਪਰ ਇੰਨਾ ਨਾ ਲੱਗੋ ਬਈ ਆਪਾਂ ਪਿੰਡ 'ਚ ਦੁਸ਼ਮਣੀ ਪਾ ਲਈਏ। ਬਾਕੀ ਸਾਧ ਸੰਗਤ, ਜਿੱਥੇ ਤੱਕ ਵੋਟਾਂ ਦੀ ਗੱਲ ਹੈ, ਆਪਾਂ ਜਿਮਨੀ ਚੋਣਾਂ ਤੇ ਤਾਂ ਹਲੇ ਵਿਚਾਰ ਕਰਨਾ ਹੈ ਬਈ ਆਪਾਂ ਲੜਨੀਆਂ ਜਾਂ ਨਹੀਂ ਲੜਨੀ। ਬਾਕੀ ਸ਼੍ਰੋਮਣੀ ਸਰਪੰਚੀ ਦੀਆਂ ਵੋਟਾਂ, ਸ਼੍ਰੋਮਣੀ ਕਮੇਟੀ ਤੇ ਹੋਰ ਜ਼ਿਲ੍ਹਾ ਪ੍ਰੀਸ਼ਦ ਦੀਆਂ, ਐਮਸੀ ਦੀਆਂ ਤੇ ਬਲਾਕ ਸੰਮਤੀ ਦੀਆਂ, ਐਮਐਲਏ ਦੀਆਂ ਸਾਰੀਆਂ ਚੋਣਾਂ ਲੜਾਂਗੇ। ਬਾਕੀ ਇਹਨਾਂ ਤੇ ਆਪਾਂ ਵਿਚਾਰ ਕਰਾਂਗੇ। ਕੋਈ ਸੱਜਣ ਮਿੱਤਰ ਲੜਨਾ ਚਾਹੁੰਦਾ ਹੈ, ਲੜ ਸਕਦਾ ਹੈ, ਪਰ ਅਸੀਂ ਖੁੱਲ੍ਹ ਕੇ ਉਹਦਾ ਸਾਥ ਨਹੀਂ ਦੇ ਸਕਦੇ। ਮੈਂ ਪਹਿਲਾਂ ਗੱਲ ਦੱਸਤੀ ਹੈ, ਕਿਉਂਕਿ ਇਹ ਪਹਿਲੀ ਵੱਡੀ ਗੈਦਰਿੰਗ ਹੈ ਬਈ ਅਸੀਂ ਇਹ ਨਹੀਂ ਸਾਬਤ ਕਰ ਸਕਦੇ, ਕਹਿ ਸਕਦੇ ਲੋਕਾਂ ਨੂੰ ਵੀ ਇਹ ਸਾਡਾ ਕੈਂਡੀਡੇਟ ਹੈ।
ਇਸ ਲਈ ਮੈਂ ਤੁਹਾਨੂੰ ਬਾਕੀ ਇੱਕ ਗੱਲ ਕਹਿਣਾ ਵੀ ਵੋਟਾਂ ਬਣਾਓ ਵੱਧ ਤੋਂ ਵੱਧ, ਖਾਸ ਕਰ ਸ਼੍ਰੋਮਣੀ ਕਮੇਟੀ ਦੀਆਂ ਵੱਧ ਤੋਂ ਵੱਧ ਵੋਟਾਂ ਬਣਾਓ। ਆਪਾਂ ਵਧੀਆ ਤੇ ਸਾਫ਼ ਸੁਥਰੇ ਕੈਂਡੀਡੇਟ ਵੀ ਦਵਾਂਗੇ। ਆਪਾਂ ਬਿਲਕੁਲ ਵਧੀਆ ਸਾਫ਼ ਅਕਸ ਵਾਲੇ ਕੈਂਡੀਡੇਟ ਦਵਾਂਗੇ, ਜਿਹੜੇ ਅੰਮ੍ਰਿਤਧਾਰੀ ਤੇ ਰਹਿਤ ਮਰਿਆਦਾ 'ਚ ਰਹਿੰਦੇ ਹੋਣ। ਬਾਕੀ ਸਾਧ ਸੰਗਤ ਜੀ, ਜਿਹੜਾ ਇਹ amritpal ਦੇ ਭਰਾ ਤੇ ਝੂਠਾ ਪਰਚਾ ਪਾਇਆ ਹੈ, ਅਸੀਂ ਸਰਕਾਰ ਨੂੰ ਡਿਮਾਂਡ ਕਰਦੇ ਹਾਂ ਕਿ ਪਹਿਲਾਂ ਇਹਦਾ ਹਾਈ ਕੋਰਟ ਦੇ ਰਿਟਾਇਰਡ ਜੱਜ ਤੋਂ ਇਨਕੁਆਇਰੀ ਕਰਾਈ ਜਾਵੇ, ਫੇਰ ਅਸੀਂ ਬਾਕੀ ਗੱਲ ਮੰਨਾਂਗੇ ਤੁਹਾਡੀ ਵੀ ਕੀ ਸੱਚ ਹੈ ਕੀ ਝੂਠ ਹੈ। ਹੁਣ ਤਾਂ ਸਭ ਕੁਝ ਹੀ ਤੁਹਾਡੇ ਹੱਥ 'ਚ ਹੈ, ਜੋ ਮਰਜ਼ੀ ਕਹਿ ਲਓ। ਹੁਣ ਤਾਂ ਰਿਪੋਰਟਾਂ ਵੀ ਤੁਹਾਡੀਆਂ ਹੈ ਤੇ ਹਸਪਤਾਲ ਵੀ ਤੁਹਾਡੇ ਹੈ ਤੇ ਮੈਡੀਕਲ ਕਰਨ ਵਾਲੇ ਵੀ ਤੁਹਾਡੇ ਹੀ ਹੈ, ਸਾਰਾ ਕੁਝ ਹੀ ਤੁਹਾਡਾ ਹੈ। ਇਸ ਲਈ ਮੇਰੀ ਮੰਗ ਇਹੀ ਹੈ ਬਈ ਸਰਕਾਰ ਜਾਂਚ ਕਰਾਵੇ, ਨਿਰਪੱਖ ਜਾਂਚ ਕਰਾਵੇ।